ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਹੈ ਵੀ ਸਾਰਿਆਂ ਦੇ, ਜਾਨਵਰ ਠੀਕ ਠਾਕ? ਲਓ ਜੀ, ਕਰਤੀ ਵੀਡੀਓ ਦੀ ਸਟਾਰਟਿੰਗ। ਫੋਨ ਆਉਂਦਾ ਸੋਨੀ ਦਾ, ਮੜ ਫੋਨ ਸੁਣ ਲਾ। ਆ ਗਏ, ਉਰੇ ਨੂੰ ਆ ਜਾ ਕੇ ਘਰ ਨੂੰ ਆ ਜਾ। ਕਬੂਤਰ ਛੱਡਣਾ ਬਈ ਅੱਜ ਆਪਾਂ ਨੇ ਗੱਗੜਵਾਲ, ਬਾਜੀ ਆ ਉੱਥੇ ਅੱਜ। ਕਬੂਤਰ ਤਿਆਰ ਆ ਆਪਣਾ। ਬਾਕੀ ਚੱਲੇ ਆ ਬਾਈ ਗੱਗੜਵਾਲ ਪਿੰਡ, ਬਾਜੀ ਅੱਜ। ਸੋਨੀ ਨੇ ਵੀ ਜਾਣਾ ਅੱਜ। ਅੱਜ ਆਪਾਂ ਦੋਹੇ ਚੱਲੇ ਆ, ਆਪਾਂ ਨੇ ਛੱਡਣਾ ਇੱਕ, ਸੋਨੀ ਨੇ ਛੱਡਣਾ। ਬਾਕੀ ਕਬੂਤਰ ਅੱਜ ਬਾਈ ਨੇ ਸਾਜਰੇ ਹੀ ਕੱਢਤੇ ਤੇ ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਨਾਲ, ਹਨਾ। ਲਓ ਜੀ, ਹਲੇ ਬਾਈ 5:40 ਹੋਏ ਆ। ਆ ਤਿੰਨ ਕਬੂਤਰ ਕੱਢਤੇ ਬਾਈ ਨੇ ਸਾਜਰੇ ਹੀ। ਮਹਾ ਸਾਜਰੇ ਠੀਕ ਆ, ਕਬੂਤਰ ਉੱਡ ਲੈਂਦੇ ਆ। ਚਾਰ ਕਬੂਤਰ ਕੱਢਤੇ ਆ, ਦੇਖੋ ਤਿੰਨ। ਇੱਕ ਖੈਰਾਬਾਦ ਵਾਲਾ ਕੱਢਤਾ ਆਪਾਂ ਨੇ ਬਿੱਲਾ, ਕੱਛ ਟੌਰੀ ਵਾਲਾ ਬੱਚਾ ਕੱਢਤਾ, ਠੀਕ ਹੈ ਜੀ। ਇੱਕ ਡੰਡਿਆਂ ਵਾਲਾ ਵੀ ਕਾਲਾ ਚੀਨਾ, ਇੱਕ ਆਪਣਾ ਸ਼ਾਖਾ। ਦੋ ਕਬੂਤਰ ਪਿੰਡ 'ਚ ਵੀ ਉੱਡਦੇ ਆ ਬਾਈ, ਸਾਜਰੇ ਹੀ ਕੱਢਤੇ, ਪਤਾ ਨਹੀਂ ਕਿਹਨੇ ਕੱਢੇ ਇਹ। ਤੇ ਚੱਲੇ ਆ ਜੀ ਹੁਣ ਬਾਜੀ ਤੇ। ਮਾੜਾ ਜਿਹਾ ਦਿਖਾ ਕਬੂਤਰ ਫੜ ਕੇ। ਅੱਜ ਆਪਾਂ ਲੈ ਕੇ ਚੱਲੇ ਆ ਬਈ ਆਪਣਾ ਕਾਲਾ ਚੀਨਾ ਚੋਬਰ। ਕਿੱਧਰ ਹੈ ਚੋਬਰ ਆਪਣਾ? ਆ ਬੈਠਾ, ਚੱਕ ਇਹਨੂੰ। ਖੁੱਡੇ ਹੀ ਛੱਡਤਾ ਤਾ ਆਪਾਂ ਨੇ, ਕੱਢ ਲਿਆ ਬਾਹਰ ਨੂੰ। ਆਹ ਹੈ ਜੀ, ਆਹ ਸ਼ੌਂਕ ਕਰ ਲਓ ਇਹਦਾ ਪਹਿਲਾਂ। ਇਹਦਾ ਬਾਈ ਖੱਬਾ ਟੂਸਾ ਹਰਾ, ਠੀਕ ਆ, ਸੱਜਾ ਆਪਾਂ ਨੇ ਪੱਲਾ ਹੀ ਕਰਤਾ ਤਾ ਇਹਦਾ। ਬਾਕੀ ਪੂੰਛ ਸਾਰੀ ਗੁਲਾਬੀ ਹੈ ਇਹਦੀ। ਆਹ ਕਰ ਲਓ ਬਿੱਲਾ ਕਬੂਤਰ ਆਪਣਾ ਇਹ, ਠੀਕ ਹੈ ਜੀ, ਕਾਲੀ ਨੋਕ ਦਾ ਕਾਲਾ ਚੀਨਾ, ਠੀਕ ਹੈ ਜੀ। ਇਹ ਕਬੂਤਰ ਆ ਬਾਈ, ਇਹ ਛੱਡਣਾ ਅੱਜ ਆਪਾਂ ਨੇ। ਆਹ ਦੇਖ ਲਓ। ਆਹ ਕਬੂਤਰ ਆਪਣਾ।
ਨਜ਼ਰ ਤਾਰੇ ਦੀ ਨਜ਼ਰ।
ਠੀਕ ਹੈ ਜੀ, ਇਹ ਕਬੂਤਰ ਛੱਡਣਾ ਬਾਈ ਅੱਜ ਆਪਾਂ ਨੇ। ਚਲੋ ਬਾਕੀ ਮਿਲਦੇ ਆ ਆਪਾਂ ਤੁਹਾਨੂੰ ਬਾਜੀ ਤੇ। ਸੋਨੀ ਵੀ ਆ ਗਿਆ, ਸੋਨੀ ਵੀ ਆ ਰਿਹਾ ਹੈ, ਚੱਲਦੇ ਆ ਫਿਰ, ਹਨਾ। ਆ ਬੈਠੇ ਜੀ ਜਾਨਵਰ ਆਪਣੇ। ਆ ਬੈਠਾ ਬਾਈ ਕਬੂਤਰ ਆਪਣਾ ਜਿਹੜਾ ਛੱਡਣਾ ਆਪਾਂ ਨੇ। ਆ ਦੇਖੋ, ਆ ਕਾਲਾ ਚੀਨਾ, ਆ ਛੱਡਣਾ ਆਪਾਂ ਨੇ, ਪੱਲਾ ਕਰਿਆ ਹੋਇਆ ਇਹਦਾ। ਬਾਕੀ ਦੂਏ ਵੀ ਤਿਆਰ ਆ ਬਾਈ ਆਪਣੇ ਕਬੂਤਰ ਹਲੇ। ਆ ਛੱਡ ਰਹੇ ਇਹਨਾਂ ਨੂੰ ਵੀ, ਉਡਾਈਆਂ ਚੱਲਦੀਆਂ ਇਹਨਾਂ ਦੀਆਂ। ਆ ਕੱਢਤੇ ਆਪਾਂ ਨੇ ਅੱਜ 5:40, 5 ਵੱਜ ਕੇ 40 ਮਿੰਟ ਹੋਏ ਹਲੇ, ਕੱਢਤੇ ਆਪਾਂ ਨੇ ਚਾਰ ਕਬੂਤਰ ਆਪਣੇ।
ਪਿੰਡ ਗੱਗੜਵਾਲ।
ਖਾਈ ਖਾਈ ਰਵੀ ਠੋਕਤੀ, ਰੁਕ ਜਾ, ਠੋਕਤੀ ਆਏ ਇੱਕ ਮਿੰਟ, ਉਹਨੂੰ ਉਹ ਕਰ ਲੈਂਦੇ ਹੈਂ, ਹੁਣੇ ਲਾਉਣ ਦੇ, ਛੱਡ ਦੋ।
ਉਹ ਵੀਰੇ, ਖੇਤ ਕਾਹਨੂੰ ਵੜੀ ਜਾਂਦਾ ਯਾਰ? ਇਹ ਭੱਜਣਾ ਸੀ ਆ
ਛੱਡ ਦੇ।
ਸਾਈਡ ਹੋ ਜਾ ਵੀਰੇ, ਸਾਈਡ ਹੋ ਜਾ।
ਓਏ ਉਹ ਬੰਟੀ, ਨਾਲੇ ਤਾਂ ਕਹਿੰਦਾ ਪਰੇ ਤੇ ਛਡਾਉਣਾ, ਉੱਥੇ ਤੇ ਛਡਾ ਆਂਦੇ।
ਦੇਖੀ ਬਈ, ਦੇਖੀ ਦੇਖੀ।
ਹਾਂ ਲੈ ਵੀ ਫੋਨ ਆ ਮੇਰਾ, ਫੋਨ ਮੇਰਾ।
ਇਹ ਪਿੰਜਰੇ ਨਹੀਂ ਕਰ। ਬਣਾ ਲਾ ਬਾਈ, ਸਾਰੀਆਂ ਘੁਮਾ ਲਿਆ, ਬਣਾ ਲਾ ਸਾਰਿਆਂ ਦੀ, ਬਣਾ ਲੈ, ਇੱਧਰ ਉਡਾਉਂਦੇ ਜਨਮ ਉੱਥੇ ਖੜਾ।
ਸੁਣ ਵੀਰ ਜੀ।
ਜਿੱਥੇ ਕਾਰਾਂ ਖੜੀਆਂ ਦੇਖਦੇ ਕਬੂਤਰ ਉੱਤਰ ਤੇ ਚੜਾਉਂਦੇ।
ਦੇਖੀ ਵੀਰੇ, ਹੋਈ ਸਾਈਡ।
ਮੈਨੂੰ ਵੀ ਮੋੜ ਦੇ ਲਵਾਈ।
ਉਹ ਵੀਰੇ, ਖੇਤ ਨੂੰ ਨਾ ਜਾਓ ਯਾਰ। ਵੀਰੇ, ਖੇਤ ਨਾ ਛੱਡੋ, ਬਾਹਰ ਤੇ ਛੱਡੋ।
ਉੱਥੇ ਛੱਡੋ, ਉੱਥੇ।
ਪਾਣੀ ਕੱਢਦਾ ਮਾੜਾ ਜਿਹਾ। ਕੋਈ ਸੈੱਟ ਹੋ ਜਾਣਾ, ਬਾਲ ਸੈੱਟ ਹੋ ਜਾਣਾ।
ਉਹ ਸਾਈਡ ਹੋ ਜਾਓ ਬਾਈ, ਸਾਈਡ ਹੋ ਜਾਓ।
ਦੁਕਾਨ ਪਿੰਡ ਦੇ ਵਿੱਚ ਆ, ਚੱਲਦੀ ਬਸ।
ਯਾਰ ਰੱਖੀ ਓਏ।
ਹੋ ਗਿਆ ਤੇਜ਼।
ਹੋ ਗਿਆ, ਹੋ ਗਿਆ, ਤੇਜ਼ ਹੋ ਗਿਆ।
ਹਾਂ ਹਾਂ,
ਚੱਲ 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 ਚੱਲ।
ਕਿਹੜਾ?
ਬਾਈ ਖੇਤ ਨੂੰ ਕਾਹਨੂੰ ਜਾਂਦਾ ਯਾਰ?
ਬਾਟੋ ਵੀ ਦੇ ਮਾਰ ਦੇ ਯਾਰ ਖੜ ਕੇ।
ਇੱਥੋਂ ਜ਼ਿਆਦਾ ਛੱਡ ਹੋਊਗਾ ਯਾਰ, ਇੱਧਰੋਂ ਛੱਡਦਾ ਯਾਰ।
ਆਉਦਾ ਆ ਛੱਡ, ਮੈਨੂੰ ਪਤਾ। ਆ ਲਾਲ ਕੱਚ ਵੀ ਹੈ, ਕੱਚ ਨਹੀਂ ਹੈਗੀ, ਲਾਲ ਜੀ ਨਾ।
ਓ ਯਾਰ, ਤਾਰ ਪਾ ਕਬੂਤਰ ਬੈਠਾ ਕਰਦਾ ਫਾਲਦਾ ਨੂੰ ਜੇ ਖਾਣ ਨਾਲ।
ਬੰਟੀ ਓਏ।
ਬਾਟੀ ਆ। ਦੇਖੋ ਬੰਦੇ ਨੇ ਐਂਟਰੀ ਨਾਲ ਦੀ ਨਾਲ ਹੀ ਲੈਂਦੇ ਨੇ।
ਰਿਕਾਰਡ ਕਰ ਲਈਏ ਨਹੀਂ।
ਉੱਥੀ ਨੂੰ ਲੈ ਜਾ।
ਬੋਲਦੇ ਬਾਈ, ਰਿਕਾਰਡ ਕਰ ਲੈਂਦਾ ਮੈਂ। ਮੈਂ ਕਿਹਾ ਬੋਲਦੇ ਨਹੀਂ, ਰਿਕਾਰਡ।
2025 ਦੀ ਪਹਿਲੀ ਬਾਜੀ ਉੱਡੀ ਆ ਪਿੰਡ ਗੱਗੜਵਾਲ ਅੱਜ। 1200 ਮੋਟਰ ਨੂੰ 116 ਕਬੂਤਰ ਉੱਡੇ ਆ ਵੀਰੇ। 101 ਕਬੂਤਰਾਂ ਦੀ ਟੋਟਲ ਐਂਟਰੀ ਆ ਗਈ। ਪਿੰਡ ਗੱਗੜਵਾਲ।
ਠੀਕ ਆ ਵੀਰੇ, ਧੰਨਵਾਦ।
ਸਾਈਂ ਰਵੀ ਵੀਰ।
ਲਾ ਮੋਹਰਾਂ ਲਾ ਵੀ।
ਠੋਕਤੀ, ਰੁਕ ਜਾ। ਠੋਕਤੀ ਆਏ ਇੱਕ ਮਿੰਟ, ਉਹਨੂੰ ਉਹ ਕਰ ਲੈਂਦੇ।
ਹੈਂ? ਉਹ ਵੀਰੇ, ਖੇਤ ਚ ਕਾਹਨੂੰ ਵੜੀ ਜਾਂਦਾ ਯਾਰ? ਇਹ ਤਾਂ ਕਹਿ ਭੱਜਣਾ ਸੀ ਆ ਕੇ।
ਦੇਖੀ ਬਈ, ਦੇਖੀ, ਦੇਖੀ।
ਗੁਲਾਬੀ ਜੀਤਾ ਇਟਲੀ, ਦੋਵੇਂ ਟੂਸੇ ਕਾਲੇ, ਖੱਬੀ ਕੱਛ ਗੁਲਾਬੀ, ਟੌਰੀ ਗੁਲਾਬੀ। ਜਸ਼ਨ ਇਟਲੀ ਕਾਲੀ ਚੀਨੀ, ਖੱਬੀ ਫੱਟੀ ਗੁਲਾਬੀ। ਗੋਲਡੀ ਕੋਟ, ਸੱਜੀ ਅੱਧੀ ਝਾਲਰ ਹਰੀ, ਖੱਬਾ ਟੂਸਾ ਲਾਲ। ਕਰਨ ਕਲਾਉਡ, ਸੱਜੇ ਪੱਲੇ ਦੀ ਝਰੀਟ ਗੁਲਾਬੀ, ਕੱਛ ਗੁਲਾਬੀ, ਟੌਰੀ ਹਰੀ। ਲਵਪ੍ਰੀਤ ਸਮਸਪੁਰ, ਦੋਵੇਂ ਫੱਟੀਆਂ ਕਾਲੀਆਂ। ਜੂਪਾ ਸਮਸਪੁਰ, ਦੋਵੇਂ ਟੂਸੇ ਕਾਲੇ, ਸੱਜੀ ਫੱਟੀ ਹਰੀ। ਸੇਰਾ ਮਰਾਲਾ, ਖੱਬਾ ਪੱਲਾ ਲਾਲ, ਪੂੰਛ ਲਾਲ, ਸੱਜੀ ਫੱਟੀ ਕਾਲੀ। ਅਰਮਾਨ ਕੌੜੀ, ਦੋਵੇਂ ਟਿੱਕੇ ਹਰੇ, ਟੌਰੀ ਲਾਲ।
ਇਹ ਪਹਿਲਾ ਟਾਈਮ ਲੱਗ ਗਿਆ ਇਹ।
ਤੂੰ ਛੇੜੀ, ਸੱਜੀ ਅੱਧੀ ਝਾਲਰ ਲਾਲ, ਟੂਸਾ ਖੱਬਾ ਕਾਲਾ, ਪੂੰਛ ਕਾਲੀ। ਲੱਲੀ ਫਤਿਹਪੁਰ ਜੱਟਾਂ, ਸੱਜੀ ਕਾਂਤ ਲਾਲ, ਖੱਬੀ ਕੱਛ ਹਰੀ ਕਾਲੀ। ਮੌਜਾ ਮੇਜਰ ਨਗਾਵਾਂ, ਸੱਜੀ ਕੱਛ ਕਾਲੀ, ਖੱਬੀ ਝਾਲਰ ਲਾਲ। ਲਵਪ੍ਰੀਤ ਹੱਲਾ।
ਨਹੀਂ ਬਾਈ, ਪਹਿਲਾ ਟਾਈਮ ਲੱਗ ਗਿਆ ਇਹ। ਆ ਬਾਈ ਕੋਲ ਜਾਇਆ, ਬਾਈ ਉੱਥੇ ਦਾ ਹੀ ਹੈ ਇਹ? ਹਾਂ, ਪਹਿਲਾ ਟਾਈਮ ਲੱਗਿਆ ਬਾਈ ਇਹ। ਪਿੰਡ ਗੱਗੜਵਾਲ ਬਾਜੀ ਆ। 100 ਪਲੱਸ ਕਬੂਤਰ ਉੜਿਆ ਉਰੇ। ਘੱਟੋ ਘੱਟ 40 ਕਬੂਤਰਾਂ ਦਾ ਟਾਈਮ ਆ ਬਾਈ। ਕਬੂਤਰ ਹੈ ਨਹੀਂ ਉਰੇ, ਹਵਾ ਚੱਲਦੀ ਆ। ਬਾਕੀ ਜਿਹੜਾ ਆਈਗਾ ਚੈੱਕ ਹੋਈ ਜਾਣਾ।
ਟਾਈਮ ਹੈ।
ਦੂਜਾ ਟਾਈਮ ਲੱਗਣ ਲੱਗਿਆ ਬਾਈ।
ਕੈਨੇਡਾ, ਗੁਰਸੇਵਕ ਭੰਗੜਾਣਾ। ਹਰੇ ਟੂਸੇ ਹਰੀਆਂ ਪੂੰਛਾਂ ਵਾਲੇ ਵੀਰੇ ਦੋ ਆ ਤੇ ਲਾਲ ਕਾਂਤ ਕਾਲਾ ਘੰਡ ਲਾਲ ਕੱਛ ਵਾਲੇ ਦੋ ਆ। ਦੋਹਾਂ ਦੇ ਮਾਲਕ ਉਰੇ ਆ ਜਾਓ ਵੀਰੇ, ਬਾਅਦ ਚੋਂ ਦਿਖਾਇਓ। ਬੱਗਾ ਮੜੌਲੀ, MC Canada, ਦੋਵੇਂ ਕਾਂਤਾਂ ਲਾਲ, ਕਾਲਾ ਖੱਟਰਾ ਟੌਰੀ ਕੱਛ ਲਾਲ।
ਹਾਂਜੀ ਸਾਹਿਬ।
ਦੀਪ ਦੋ।
ਖੱਬੀ ਕੱਛ ਗੁਲਾਬੀ, ਸੱਜੀ ਕਾਂਤ ਗੁਲਾਬੀ ਆ। ਦੇਖੀਂ ਕਬੂਤਰੀ ਮਾੜੀ ਆਪਣੀ ਦਾ ਟਾਈਮ ਲਾ।
ਸੱਜੀ?
ਖੱਬੀ ਕੱਛ ਗੁਲਾਬੀ ਆ।
ਖੱਬੀ ਕੱਛ।
ਸੱਜੀ ਕਾਂਤ ਗੁਲਾਬੀ।
ਕਾਂਤ। ਇੱਕ ਮਿੰਟ ਬਸ।
ਕਾਲਾ ਚੂੜ ਮਾਜਰਾ ਭੂਰੀ ਸੰਤਰੀ ਕੱਛ ਦੀ। ਸੋਨਾ ਚਹਿਲਾਂ।
ਦੇਖੀਂ ਆੜੀ ਮਾੜਾ ਜਿਹਾ, ਉੱਚੀ ਦੇਖ ਲਈ।
ਕਰਨ ਜੱਸੜਾ। ਤਾਰੀ ਇਟਲੀ। ਮੇਜਰ ਮੌਜਾ ਨਗਾਵਾਂ।
ਆਹ ਤਾਂ ਨਹੀਂ? ਨਹੀਂ, ਇਹਦਾ ਸੱਜੀ ਕੱਛ ਹਰੇ ਖੱਬੀ ਆ।
ਅਨਹਦ ਮੋਰਿੰਡਾ। ਸਨੀ ਵਰਮਾ।
ਆਹ ਕਬੂਤਰਾਂ ਦੇ ਟਾਈਮ ਆ ਵੀਰੇ 55 ਤੋਂ।
ਦੋ ਨੰਬਰ ਕਾਪੀ ਦਾ ਵੀ ਸੁਣ ਲਿਓ। ਅਮਨਾ ਬੁਰਜ।
ਵੀਰੇ ਮੇਰੀ ਗੱਲ ਸੁਣ। ਆ ਮੇਰੇ ਕੋਲ ਦੇਖ ਇੱਧਰ ਤੇ ਆ ਦੇਖ ਇੱਧਰ।
ਓ ਬੜਾ ਯਾਰ, ਟਾਈਮ ਤਾਂ ਸੁਣ ਲੈਣ ਦੋ। ਓ ਇੰਦੀ, ਇਹਨੂੰ ਟਾਈਮ ਤਾਂ ਬੋਲ ਲੈਣ ਦੇ। ਚਮਕੀਲੇ ਬੋਲ। ਗੋਵਿੰਦਾ ਗੱਗੜਵਾਲ। ਹਾਂ। ਓ ਖੜ ਜਾ। ਹਾਂ ਨਹੀਂ ਯਾਰ। ਭਾਰਾ ਦਤਾਰਪੁਰ। ਹਾਂ। ਅਮਨਾ ਬੁਰਜ। ਹਾਂ। ਭਾਟੀਆ ਗੱਗੜਵਾਲ। ਗੋਲਡੀ ਸਹਾਲ। ਨਿੱਕਾ ਸਿੱਧਵਾਂ। ਜੋਤ ਦਿਆਲਪੁਰਾ। ਦਿਲਬਾਗ ਖੇੜੀ। ਆਹ ਕਬੂਤਰਾਂ ਦਾ ਟਾਈਮ ਆ ਵੀਰੇ, ਦਿਖਾ ਦਿਓ।
ਇਹ ਦੂਜਾ ਟਾਈਮ ਆ ਬਾਈ, ਆਹ ਕਬੂਤਰਾਂ ਪਰ ਲੱਗਿਆ ਵਾ 11 ਵਜੇ ਤੋਂ। 11 ਤੋਂ ਟਾਈਮ ਆ ਬਾਈ। ਲੋ ਬਾਈ, ਤੀਜਾ ਟਾਈਮ ਆ ਹੁਣ।
ਤੀਜਾ ਟਾਈਮ ਹੈ। ਹਰਪ੍ਰੀਤ ਇਟਲੀ।
ਤੀਜਾ ਟਾਈਮ ਲੱਗ ਗਿਆ ਬਾਈ।
ਸੀਤਾ ਇਟਲੀ। ਪ੍ਰਭ ਮੜੌਲੀ। ਮਾਧਵ ਰਾਣਾ। ਸੁੱਖਾ ਰਸੀਦਪੁਰ।
ਪੰਜ।
ਐਮੀ ਢਮੋਟ।
ਛੇ।
ਅਨਹਦ ਮੋਰਿੰਡਾ।
ਸੱਤ।
ਹਰਮਨ ਗੱਗੜਵਾਲ।
ਅੱਠ।
ਦਿਲਬਾਗ ਥੇੜੀ।
12 ਤੋਂ ਸ਼ੁਰੂ ਹੋਊਗਾ ਬਾਈ ਇਹ।
ਨਿੰਦਾ ਲੋਹਾਰੀ।
10।
ਮਾਨੀ ਬਾਠਾ।
11।
ਮੰਗਾ ਪੜੌਦੀ।
12।
ਰਵੀ ਗੱਗੜਵਾਲ।
13।
ਭਾਟੀਆ ਗੱਗੜਵਾਲ।
14। 14 ਕਬੂਤਰਾਂ ਦਾ ਟਾਈਮ ਆ।
ਇਹ ਗਰੁੱਪ 'ਚ ਪਾ ਰਹੇ ਆ ਬਾਈ।
ਮੈਂ ਤਾਂ ਊਂ ਰਿਕਾਰਡ ਕਰ ਲੈਂਦਾ। 14 ਕਬੂਤਰਾਂ ਦਾ ਟਾਈਮ, 14 ਦਾ ਟਾਈਮ ਆ 12 ਵਜੇ ਤੇ ਬਾਈ, 14 ਕਬੂਤਰ।
ਵੀਰੇ ਟਾਈਮ ਲੱਗ ਗਿਆ ਜੀ, 1:45 ਤੇ ਟਾਈਮ ਲੱਗ ਗਿਆ ਜੀ। ਆਹ ਦੇਖੋ ਭਾਜੀ, ਉੱਡ ਰਹੇ ਨੇ ਕਬੂਤਰ ਆਪਣੇ ਸਾਰੇ।
ਉਹ ਕਿੰਨਿਆਂ ਦੇ ਟਾਈਮ ਲੱਗਿਆ ਹੁਣ? ਪਿੰਡ ਵਾਲੇ ਕਬੂਤਰ ਕਿੰਨੇ ਆ?
ਹਾਂ, ਸਾਰੇ ਕਬੂਤਰ ਸਿਰ ਪਾ। ਕਬੂਤਰ ਦੇਖਣ ਲੱਗੇ ਭਾਜੀ ਆਪਣੇ। ਟਾਈਮ ਲੱਗਿਆ ਬਈ 1:45 ਤੋਂ ਟਾਈਮ ਲੱਗ ਗਿਆ ਜੀ। ਸੁਖਮਨ ਵੀਰਾ ਦੇਖਣ ਲੱਗੇ ਜੀ ਸਾਰੇ ਵੀਰ ਕਬੂਤਰਾਂ ਨੂੰ।
ਸਨੀ ਵਰਮਾ।
ਨਿੰਦਾ ਲੋਹਾਰੀ ਆ। ਆ ਗਈ। ਇਹ ਨਹੀਂ ਸੁਣਦੀ ਆਗ।
ਨਿਗਾਹ ਰੱਖੀ ਅੜੀ।
ਬਾਈ ਲਾਟੋ ਵਾਲਿਆਂ ਦਾ ਵੀ ਕੱਟ ਗਿਆ। ਆਂਟੀ ਨੂੰ ਪੁੱਛ ਲੈ, 11 12 ਖਾ ਗਈ ਉਹਦੇ।
ਆ ਬਿੱਲੀ ਜਿਹੜੀ ਆ ਲਗੜ ਜੀ ਆ, ਮੈਂ ਇਹੀ ਕਹਿੰਦੇ ਚਿੜੀ ਜਿਹੜੀ ਲਗੜ ਆ ਕਾਲੀ ਜੀ। ਅਰੇ ਬੈਰੀ ਦੇਖ ਕਿਹਨੂੰ ਪੈਂਦੀ ਆ ਇੱਧਰ।
ਪੂਰੇ ਤਾਂ ਨਹੀਂ ਨਾ ਸੁਣਨੀ ਹੈਗੀ, ਆਹ ਚੱਲ ਪਏ ਬੰਦ।
ਚਲਾ ਤਾ ਚਲਾ। ਕਬੂਤਰਾਂ ਨੇ ਭੱਜਣਾ ਹੁਣ। ਕਿੱਥੇ ਆ? ਆਹ ਦੇ ਇੱਧਰ ਨੂੰ ਗਈ ਸਾਲੀ। ਇਹ ਪਿੱਛੇ ਤੇ ਝੰਮਣਾ ਇਹਨੇ।
ਗੁੱਸੇ ਜਾਣਾ ਏ। ਓਹੋ ਭੈਣ ਚ ਸੋਨੀ ਬਾਈ ਵਾਲਾ ਬਚਾ ਦੇ, ਕਿੰਨੀ ਨੀਵੇਂ ਕਰਤਾ ਉਹਨੇ। ਆ ਇੱਥੇ।
ਕਿੱਧਰ ਗਈ? ਗੂੜਿਆਂ ਵਾਲਾ ਇਹ ਗੂੜਾ ਲਾਲ।
ਨਹੀਂ ਤੇਰਾ ਬਾਈ ਦਾ ਬਚਾ ਨਹੀਂ ਆ ਗਿਆ।
ਬੈਰੀ ਪੈ ਗਈ, ਬੈਰੀ ਪੈ ਗਈ, ਬੈਰੀ।
ਪਾਣੀ ਪੈਂਦਾ।
ਆ ਬੈਰੀ ਪੈ ਗਈ ਬਾਜੀ, ਆ ਗਈ ਬੈਰੀ ਬਾਈ। ਆ ਦੇਖੋ ਬੈਰੀ ਕਿੰਨੀ ਉੱਚੀ ਖੜੀ ਹੈ। ਬੈਰੀ ਨੇ ਕੰਮ ਖਰਾਬ ਕਰਤਾ।
ਬੈਰੀ ਪੈ ਗਈ ਤੀ ਬਾਈ ਕਬੂਤਰਾਂ ਨੂੰ। ਸਾਰੇ ਉੱਪਰ ਨੂੰ ਝਾਕਣ ਲੱਗੇ ਵੀ। ਆ ਕੋਈ ਆ ਜਾਂਦੀ ਬਾਈ। ਘੁੰਮਿਆ ਹੀ ਫੇਰ ਆ ਗਈ।
ਹਲੇ ਤਾਂ 50 ਕੱਟੇ ਆ ਬਾਬੇ।
ਆ ਬਾਜਵਾ ਇਟਲੀ ਵੀ ਬਹਿ ਗਿਆ।
116। ਹਾਂ ਹਾਂ, ਵਧੀਆ ਉੱਡਦਾ, ਮੈਂ ਟਾਈਮ ਸੁਣ ਲਵਾਂ। ਹੈਗਾ ਆਪਣਾ ਤਾਂ ਦਿਖਦਾ ਏ।
ਗੋਪੀ ਭੁਰਥਲਾ।
ਹਾਂ, ਨਾ ਨਾ, ਅਧਿਕਾਰ ਚ ਆ। ਹਾਂ।
ਗੁਲਜ਼ਾਰ ਸਿੱਧਵਾਂ। ਅਰਮਾਨ ਕੌੜੀ, ਲਾਡੀ ਕੈਨੇਡਾ, ਕਾਲਾ ਚੂੜ ਮਾਜਰਾ, ਸੁੱਖਾ ਰਸੀਦਪੁਰ, ਸ਼ਰਨ ਜੱਸੜਾ। ਇਹਨਾਂ ਕਬੂਤਰਾਂ ਦਾ ਟਾਈਮ ਆ ਬਈ 40 ਤੋਂ।
2:40 ਤੇ।
ਹਾਂ ਹਾਂ ਵੀਰੇ, ਟਾਈਮ ਆ ਤੇਰੀ ਕੱਖ ਵਾਲੀ।
ਉੱਥੇ ਕਿਨੂੰ ਆ ਜਾ, ਉੱਥੇ ਕਿਨੂੰ ਆ ਜਾ।
ਆ ਫੜੀ। ਹੈਲੋ। ਹਾਂ ਸੁਖਮਨ। ਹਾਂਜੀ, ਹਾਂਜੀ, ਹਾਂਜੀ। ਹਾਂ ਹਾਂ, ਵਧੀਆ ਐਨ ਠੀਕ ਆ। ਨਹੀਂ ਨਹੀਂ, ਆ ਲੱਗੇ ਵੇ ਬੋਲਣ ਹੁਣ। ਤੇਰਾ ਮੁੰਡਾ ਹੈਗਾ ਉਹ ਨਾਲ ਵਾਲਾ ਤੇਰਾ, ਉਰੀ ਆ, ਪੀਲੇ ਜਿਹੇ ਕੁੜਤੇ ਵਾਲਾ। ਠੀਕ ਆ, ਠੀਕ ਆ, ਠੀਕ ਆ। ਓਕੇ। 2:40 ਤੇ ਟਾਈਮ ਲੱਗਿਆ ਹੁਣ ਬਾਈ, 2:40 ਤੇ। ਆਹ ਕਬੂਤਰਾਂ ਆਪਣੇ ਦੋਨੇ ਹਲੇ ਠੀਕ ਆ, ਬਾਬੇ ਦੀ ਕਿਰਪਾ ਬਾਈ।
ਉਹ ਵੀਰੇ, ਥੱਲੇ ਆਇਆ ਕਬੂਤਰ ਦਿਖਾ ਦੇ, ਉੱਪਰ ਕੋਈ ਨਾ। ਅਰਮਾਨ ਕੌੜੀ ਆ।
ਟਾਈਮ ਲੱਗ ਗਿਆ ਜੀ ਕਬੂਤਰਾਂ ਵਾ।
ਸ਼ਰਨ ਜੱਸੜਾ ਬਈ। ਇਹਨਾਂ ਕਬੂਤਰਾਂ ਦਾ ਟਾਈਮ ਆ ਵੀਰੇ।
ਪੰਜ ਕਬੂਤਰਾਂ ਦਾ ਟਾਈਮ।
40 ਤੋਂ।
ਜੋਗੀ ਮਾਜਰਾ।
ਕਿਹੜੇ ਚੈਨਲ ਪਰ ਆਊਗਾ ਬਾਈ?
FatehVlog.
FatehVlog.
ਮਨੀ ਲਠੇੜੀ, ਵਿੱਕੀ ਜਵੰਦਾ।
ਆਹੀ ਕਬੂਤਰਾਂ ਦਾ ਟਾਈਮ ਆ।
ਓ ਵੀਰੇ, ਦੁਬਾਰਾ ਫੇਰ ਸੁਣ ਲਿਓ। ਪ੍ਰਦੀਪ ਗੋ, ਗੋਲਡੀ ਕੋਟ, ਅਰਮਾਨ ਕੌੜੀ, ਸ਼ਰਨ ਜੱਸਣਾ। ਬਾਈ ਜੀ ਦੀ ਡਾਊਟ ਦੀ ਆ ਜਾਓ, ਵੀ ਗਿਆ ਕਬੂਤਰ ਹੁਣ।
4:35 ਦੇ ਬਾਈ, 4:30 ਦਾ ਟਾਈਮ ਲੱਗੂਗਾ।
ਰੋਬਿਨ ਹਰਿਓ, ਰੂਬਲ ਹਰਿਓ।
ਦੋ ਤਿੰਨ ਆ ਵੀ ਫਿਰਦੇ ਨੇ।
ਸਰਪੰਚ ਸਮਾਣਾ, ਸੰਤ ਕਾਲੇਵਾਲ, ਜੋਤ ਢਲਾਲ।
ਸੱਤ ਹੋ ਗਏ।
ਸੋਨਾ ਚਹਿਲਾ।
ਅੱਠ।
ਸੁੱਖ ਚਹਿਲਾ।
ਨੌ।
ਲਵਲੀਨ ਦਿਆਲਪੁਰਾ।
10।
ਸ਼ਰਨ ਜੱਸਣਾ।
11।
ਇਹਨਾਂ ਦੇ ਟਾਈਮ ਹੈ। 35 ਤੋਂ ਸਟਾਰਟ ਆ ਬਾਈ, 35 ਤੋਂ।
ਆਪਣੇ ਵਾਲੇ ਵੀ ਲੱਗ ਗਿਆ। ਤੇਰੇ ਵਾਲੀ ਠੀਕ ਆ, ਆਪਣੇ ਵਾਲੀ ਵੀ ਟਾਈਮ ਲੱਗ ਗਿਆ ਹੁਣ। ਲੋ ਜੀ ਬਾਈ, ਟਾਈਮ ਲੱਗ ਗਿਆ ਪੱਲੇ ਵਾਲੀ ਪਰ ਆਪਣੇ ਵਾਲੀ ਪਰ। ਦੇਖਦੇ ਆ ਹੁਣ ਸਹੀ ਕਰਾ ਦਈਏ। 4:30 ਤੋਂ ਟਾਈਮ ਲੱਗਿਆ ਬਾਈ ਪੱਲੇ ਵਾਲੀ ਕਬੂਤਰੀ ਪਰ, ਆਪਣੀ ਪਰ, ਕਬੂਤਰ ਪਰ।
ਜਮਲਾ ਜਮਲਾ ਕਾਪੀ ਪਰ ਹੈ।
ਅੜ ਜਾ ਜਾਈ।
ਇੱਥੇ ਮੈਂ ਹੁਣ ਵੀਡੀਓ ਬਣਾਈ ਆ ਆਪਣਾ ਵੀ।
ਵੀਡੀਓ ਤਾਂ ਪੂਰੀ ਕਰ ਲਈ ਹੈ ਹੁਣ।
ਇਹਦਾ ਕਬੂਤਰ ਦੇਖ ਲਈ।
ਲੋ ਜੀ ਬਾਈ, ਲਾਸਟ ਟਾਈਮ ਲੱਗਣ ਲੱਗਿਆ ਹੁਣ। ਅੰਦਰ ਰਮਨ ਪੂਰਾ ਉਹ ਆ, ਕੈੜਾ ਹੋਇਆ ਹੋਇਆ, ਸੋਨੀ ਆ ਗਿਆ, ਬਿੰਦੂ ਬਾਈ ਵੀ ਪਹੁੰਚ ਗਿਆ। ਹੁਣ ਦਿਲ ਤਾਂ ਐਂ ਕਰਨਾ ਹੀ ਆ, ਲਾਸਟ ਟਾਈਮ ਆ, 5:30 ਦਾ ਟਾਈਮ ਹੋ ਗਿਆ।
ਸਾਰੀ ਦਿਹਾੜੀ ਨਹੀਂ ਪਿਆਸ ਲੱਗੀ, ਹੁਣ ਪਾਣੀ ਭੈਣ ਚੋਦ ਲੱਗ ਗਈ।
ਤੇ ਆਪਣੇ ਵਾਲੀ ਵੀ ਲੱਗ ਗਿਆ ਟਾਈਮ।
ਬਿੰਦੂ mahlan ਵੀ।
ਸੁੱਖੇ mahlan ਵਾਲੇ।
ਹੈਂ?
ਲਓ ਜੀ ਬਾਈ, ਲਾਸਟ ਟਾਈਮ ਆ, ਫੇਰ ਲੱਗ ਗਿਆ ਟਾਈਮ ਆਪਣੇ ਵਾਲੀ ਕਬੂਤਰੀ ਪਰ। ਜਿੱਦਾਂ ਸਵੇਰ ਦਾ ਹੁਣ ਦੋ ਵਾਰ ਟਾਈਮ ਲੱਗਿਆ, ਦੂਜਾ ਟਾਈਮ। ਪਹਿਲਾਂ ਸਹੀ ਕਰਾਤੀ, ਹੁਣ ਨਹੀਂ ਦਿਖਦੀ ਹੈਗੀ। ਚਲੋ ਦੇਖਦੇ ਹਾਂ ਹੁਣ, ਚੈੱਕ ਕਰਾਉਂਦੇ ਹਾਂ। ਲਓ ਜੀ ਬਾਈ, 6 ਦਾ ਟਾਈਮ ਹੋ ਗਿਆ ਬਾਈ। ਆਪਣਾ ਕਬੂਤਰ ਲਾਸਟ ਟਾਈਮ ਲੱਗ ਗਿਆ ਤਾ ਆਪਣੇ ਕਬੂਤਰਾਂ ਪਰ, ਸੋਨੀ mahlan ਔਰ ਸੁੱਖੇ mahlan ਵਾਲੇ ਪਰ। 5:30 ਤੇ ਟਾਈਮ ਲੱਗਿਆ ਤਾ ਬਾਈ 6 ਦਾ। ਦੋਨੇ ਕਬੂਤਰ ਆਪਣੇ ਕੱਟੇ ਗਏ ਯਾਰ, ਲਾਸਟ ਟਾਈਮ 'ਚ ਤੁਰ ਗਏ ਕਬੂਤਰ। ਇੱਕ ਕਬੂਤਰ ਮੱਲਾਂ ਦਾ ਆਪਣਾ ਦਿਖੇ ਨਹੀਂ ਹੁਣ, ਦੋਨੇ ਆਪਣੇ ਦੋਨੇ ਕੱਟ ਗਏ। ਬਾਕੀ ਬਾਈ ਛਤਰੀਆਂ ਲੱਗ ਗਈਆਂ, 6 ਦਾ ਟਾਈਮ ਹੋ ਗਿਆ। 30-32 ਕਬੂਤਰ ਸਹੀ ਆ ਬਾਈ, 116 ਕਬੂਤਰ ਉੜਿਆ ਤਾ, 30-32 ਕਬੂਤਰ ਸਹੀ ਆ ਬਾਈ ਇਸ ਟਾਈਮ। ਠੀਕ ਹੈ ਜੀ। ਬਾਕੀ ਬਾਈ ਲਓ ਜੀ, ਬਾਜੀ ਹੋ ਗਈ ਸਾਂਝੀ ਹੁਣ, ਤਿੰਨ ਕੱਪ ਆ। ਹੁਣ ਦੇਖਦੇ ਪਰਚੀਆਂ ਪਾਉਂਦੇ ਜਾਂ ਕਿਆ ਕਰਦੇ ਆ ਇਹ। ਲਓ ਜੀ ਬਾਈ, ਛਤਰੀਆਂ ਲੱਗ ਗਈਆਂ ਹੁਣ। ਆ ਲਓ, ਛਤਰੀਆਂ ਲੱਗ ਗਈਆਂ ਵੀਰੇ। 116 ਕਬੂਤਰਾਂ 'ਚੋਂ ਤੇ 32 ਕਬੂਤਰਾਂ 'ਚੋਂ ਸਾਂਝੀ ਹੋ ਗਈ ਬਾਈ। 6 ਦਾ ਟਾਈਮ ਕਰਿਆ ਜਿਨ੍ਹਾਂ ਨੇ। ਆਪਣਾ ਬਾਈ ਲਾਸਟ ਟਾਈਮ 'ਚ ਤੁਰ ਗਿਆ ਕਬੂਤਰ, 5:30 ਤੋਂ ਟਾਈਮ ਲੱਗਿਆ ਤਾ। ਬਾਕੀ ਆ ਸੋਨੀ ਫਿਰਦਾ ਤੇ ਆਹ ਸਾਰੇ ਬੰਦੇ, ਬਿੰਦੂ ਬਾਈ ਵੀ ਸਮਾਂ ਤੇ ਪਹੁੰਚ ਗਿਆ ਤਾ ਲਾਸਟ 'ਚ। ਚਲੋ ਕੋਈ ਗੱਲ ਨਹੀਂ, ਕਿਸਮਤ 'ਚ ਨਹੀਂ ਤਾਂ ਬਾਈ ਕੁਛ। ਅੱਧਾ ਘੰਟਾ ਪਹਿਲਾਂ ਤੁਰ ਗਏ ਆਪਣੇ ਕਬੂਤਰ ਬਾਈ। 5:30 ਤੇ ਲੱਗਿਆ ਤਾ ਟਾਈਮ ਆਪਣੇ ਕਬੂਤਰਾਂ ਕੋਲ 6 ਦਾ। ਪਰ ਆਏ ਨਹੀਂ ਆਪਣੇ ਕਬੂਤਰ। ਆ ਲੱਗ ਗਿਆ ਛਤਰੀਆਂ। ਚਲੋ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਲੱਗ ਗਈਆਂ ਛਤਰੀਆਂ। ਨਿਗਾਹ ਰੱਖੀਂ ਪੁੱਤ ਮਾੜੀ ਜਿਹੀ, ਹੈਂ, ਮੈਂ ਮਾੜੀ ਵੀਡੀਓ ਬਣਾ ਲਵਾਂ।
ਆ ਗਿਆ ਕਬੂਤਰ, ਉਹ ਕਰ, ਆ ਕਬੂਤਰ ਦੀ ਨਿਗਾਹ ਰੱਖ। ਆ ਗਿਆ, ਖੜ ਜਾ, ਨਿਗਾਹ ਰੱਖੀਂ। ਓ ਚਾਚੇ ਨੂੰ ਹਾਕ ਮਾਰ। ਦਿਖਾ ਪਿਆ। ਹੋ ਗਿਆ। ਉਹ ਕਬੂਤਰ ਸਹੀ ਕਰਾ।
ਸੁਖਮਨ ਬਾਈ ਇਹਨਾਂ ਦਾ ਕਬੂਤਰ ਰਹਿ ਗਿਆ ਜੀ।
ਆ ਜਾ ਵੀਰੇ, ਆ ਜਾ। ਉਹਦਾ ਮੇਨ ਬੰਦਾ ਸਾਡਾ।
ਆਹ ਦੇਖੋ ਜੀ। ਸੁਖਮਨ ਵੀਰ ਇਹਨਾਂ ਦਾ ਕਬੂਤਰ ਰਹਿ ਗਿਆ ਜੀ ਅੱਜ ਜੀ ਬਾਜੀ ਵਿੱਚ ਜੀ, ਪਿੰਡ ਗੱਗੜਵਾਲ।
ਆਪਣੇ ਭਰਾਵਾਂ ਦਾ ਬਾਈ ਕਬੂਤਰ ਅੱਜ ਬਾਜੀ ਵਿੱਚ ਵਿਨਰ ਹੋ ਗਿਆ ਤੇ ਇੱਕ ਆਪਣਾ ਲੰਘ, ਦੋ ਲੰਘ ਗਏ ਤੇ ਆਪਣੇ, ਇੱਕ ਆਪਣਾ ਕਬੂਤਰ ਰਹਿ ਗਿਆ। ਠੀਕ ਆ, ਫੋਟੋ ਖਿੱਚ ਲਈ, ਫੋਟੋ ਖਿੱਚ।